Rajvir jawanda ਦੀ ਸਿਹਤ ਤੋਂ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਜੀ ਹਾਂ, Fortis ਹਸਪਤਾਲ ਮੋਹਾਲੀ 'ਚ ਉਹ ਦਾਖਲ ਨੇ ਤੇ ਉਹਨਾਂ ਦਾ ਲਗਾਤਾਰ ਜਿਹੜਾ ਇਲਾਜ ਚੱਲ ਰਿਹਾ ਤੇ ਉਹਨਾਂ ਦੀ ਹਾਲਤ ਗੰਭੀਰ ਹੈ। ਤੇ ਇਸ ਵਿਚਕਾਰ ਹੀ ਹੁਣ Fortis ਹਸਪਤਾਲ ਮੋਹਾਲੀ ਤੋਂ ਜੋ ਹੈਗਾ ਪਹਿਲੀ ਰਿਪੋਰਟ ਸਾਹਮਣੇ ਆਈ ਹੈ rajvir jawanda ਦੀ ਸਿਹਤ ਨੂੰ ਲੈ ਕੇ, ਜਿਸ ਦੇ ਵਿੱਚ ਜਾਣਕਾਰੀ ਸਾਹਮਣੇ ਆਈ ਕਿ rajvir jawanda ਨੂੰ 27 ਸਤੰਬਰ ਯਾਨੀ ਕਿ ਅੱਜ ਜੋ ਸੀਗਾ ਮੋਹਾਲੀ ਦੇ Fortis ਹਸਪਤਾਲ 'ਚ ਦੁਪਹਿਰ 1:45 ਵਿੱਚ ਐਮਰਜੈਂਸੀ 'ਚ ਨਾਜ਼ੁਕ ਹਾਲਤ ਵਿੱਚ ਲੈ ਕੇ ਆਇਆ ਗਿਆ ਸੀਗਾ। ਤੇ ਉਸ ਤੋਂ ਬਾਅਦ ਜਾਣਕਾਰੀ ਦੇ ਮੁਤਾਬਕ ਉਹਨਾਂ ਦਾ ਜੋ ਸਵੇਰੇ ਸੜਕ ਹਾਦਸਾ ਜੋ ਹੋਇਆ ਸੀਗਾ ਤੇ ਉਹਨਾਂ ਦੇ ਸਿਰ ਤੇ ਤੇ ਰੀੜ੍ਹ ਦੀ ਹੱਡੀ 'ਚ ਜਿਹੜੀ ਰਿਪੋਰਟ ਸਾਹਮਣੇ ਆਈ ਉਸ 'ਚ ਸਾਫ਼ ਤੌਰ 'ਤੇ ਲਿਖਿਆ ਗਿਆ ਕਿ ਉਹਨਾਂ ਦੀ ਜਿਹੜੀ ਰੀੜ੍ਹ ਦੀ ਹੱਡੀ ਸੀ ਤੇ ਸਿਰ 'ਤੇ ਉਹਨਾਂ ਦੇ ਗੰਭੀਰ ਚੋਟਾਂ ਲੱਗੀਆਂ ਸੀ, ਸੱਟ ਲੱਗੀ ਸੀ। ਤੇ ਉਸ ਤੋਂ ਪਹਿਲੇ ਜਾਣਕਾਰੀ ਹੁਣ ਇਹ ਨਿਕਲ ਕੇ ਸਾਹਮਣੇ ਆਈ ਕਿ Fortis ਹਸਪਤਾਲ 'ਚ rajvir jawanda ਨੂੰ ਦਾਖਲ ਕਰਵਾਉਣ ਤੋਂ ਪਹਿਲੇ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ ਤੇ ਉੱਥੇ ਉਹਨਾਂ ਨੂੰ ਦਿਲ ਦਾ ਦੌਰਾ ਵੀ ਪਿਆ ਸੀਗਾ। ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ। Fortis ਹਸਪਤਾਲ ਵੱਲੋਂ ਵੱਡੀ ਰਿਪੋਰਟ, ਇੱਕ ਪਹਿਲੀ ਰਿਪੋਰਟ ਜੋ ਹੈਗੀ rajvir jawanda ਨੂੰ ਸਿਹਤ ਨੂੰ ਲੈ ਕੇ ਸਾਹਮਣੇ ਆਈ ਹੈ ਤੇ ਜਿਸ 'ਚ ਪੂਰੀ ਜਾਣਕਾਰੀ ਜਿਹੜਾ ਹਾਦਸਾ ਉਹਨਾਂ ਦੇ ਨਾਲ ਵਾਪਰਿਆ ਉਸ ਨੂੰ ਲੈ ਕੇ ਦੱਸਿਆ ਗਿਆ ਕਿ ਇਸ ਤੋਂ ਪਹਿਲਾਂ Fortis ਹਸਪਤਾਲ ਤੋਂ ਪਹਿਲਾਂ rajvir jawanda ਨੂੰ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ ਤੇ ਉਸ ਤੋਂ ਪਹਿਲਾਂ ਉਹਨਾਂ ਨੂੰ ਦਿਲ ਦਾ ਦੌਰਾ ਵੀ ਜਦੋਂ ਉੱਥੇ ਸਿਵਲ ਹਸਪਤਾਲ 'ਚ ਲਿਆਂਦਾ ਗਿਆ ਉਹਨਾਂ ਨੂੰ ਪਿਆ, ਤਾਂ ਜਿਸ ਤੋਂ ਬਾਅਦ ਉਹਨਾਂ ਨੂੰ Fortis ਹਸਪਤਾਲ ਮੋਹਾਲੀ 'ਚ ਦਾਖਲ ਕਰਵਾਇਆ ਗਿਆ। ਯਾਨੀ ਕਿ ਪਹਿਲੇ ਸਿਵਲ ਹਸਪਤਾਲ rajvir jawanda ਨੂੰ ਲੈ ਕੇ ਜਾਇਆ ਗਿਆ, ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਕੀਤਾ ਗਿਆ Fortis ਹਸਪਤਾਲ 'ਚ ਤੇ ਉੱਥੇ ਪਹੁੰਚਦੇ ਹੀ ਉਹਨਾਂ ਨੂੰ ਐਮਰਜੈਂਸੀ 'ਚ ਦਾਖਲ ਕਰਵਾਇਆ ਗਿਆ ਤੇ ਨਿਊਰੋ ਸਰਜਰੀਆਂ ਟੀਮਾਂ ਵੱਲੋਂ ਤੁਰੰਤ ਉਹਨਾਂ ਦਾ ਮੌਕੇ 'ਤੇ ਜਿਹੜਾ ਇਲਾਜ ਸੀਗਾ ਉਹ ਸ਼ੁਰੂ ਕਰ ਦਿੱਤਾ ਗਿਆ। ਉਹਨਾਂ ਦਾ ਟੈਸਟ ਕੀਤੇ ਗਏ ਤੇ ਉਹਨਾਂ ਨੂੰ ਤੁਰੰਤ ਐਡਵਾਂਸ ਲਾਈਫ ਸਪੋਰਟ 'ਤੇ ਰੱਖਿਆ ਗਿਆ ਸੀਗਾ। ਇਹ ਵੱਡੀ ਜਿਹੜੀ ਰਿਪੋਰਟ ਹੈ Fortis ਹਸਪਤਾਲ ਮੋਹਾਲੀ ਤੋਂ ਜੋ ਹੈਗੇ rajvir jawanda ਦੀ ਸਿਹਤ ਨੂੰ ਲੈ ਕੇ ਸਾਹਮਣੇ ਆਈ ਹੈ। ਤੇ ਇਸ ਰਿਪੋਰਟ 'ਚ ਸਾਫ਼ ਤੌਰ 'ਤੇ ਸਾਹਮਣੇ ਆਇਆ ਕਿ ਹਜੇ ਜੋ rajvir jawanda ਨੇ ਉਹ ਵੈਂਟੀਲੇਟਰ 'ਤੇ ਨੇ ਤੇ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਹਜੇ ਵੀ ਗੰਭੀਰ ਬਣੀ ਹੋਈ ਹੈ ਤੇ ਉਹ ਡਾਕਟਰ ਦੀ ਨਿਗਰਾਨੀ 'ਚ ਨੇ। ਡਾਕਟਰ ਜੋ ਨੇ ਲਗਾਤਾਰ ਉਹਨਾਂ ਦੀ ਜੋ ਹੈਗੀ ਆ ਲਗਾਤਾਰ ਇਲਾਜ ਕਰ ਰਹੇ ਨੇ ਤੇ ਲਗਾਤਾਰ ਉਹਨਾਂ ਦੀ ਇਲਾਜ 'ਚ ਡਾਕਟਰਾਂ ਦੀ ਟੀਮ ਜੋ ਹੈ ਵੱਡੀ ਲੱਗੀ ਹੋਈ ਹੈ ਤੇ ਉਹ ਹਜੇ ਵੈਂਟੀਲੇਟਰ 'ਤੇ ਨੇ ਤੇ ਉਹਨਾਂ ਦੀ ਹਾਲਤ ਹਜੇ ਵੀ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਹੈ। ਇਹ ਵੱਡੀ ਜਿਹੜੀ ਰਿਪੋਰਟ ਹੈਗੀ ਆ rajvir jawanda ਦੇ ਜਿਹੜੀ ਸਿਹਤ ਤੋਂ ਲੈ ਕੇ ਸਾਹਮਣੇ ਆਈ ਹੈ। ਅੱਜ ਉਹਨਾਂ ਦੇ ਨਾਲ ਵੱਡਾ ਹਾਦਸਾ ਵਾਪਰਿਆ ਤੇ ਸਾਫ਼ ਤੌਰ ਤੇ ਪੂਰੀ ਜਾਣਕਾਰੀ ਨਿਕਲ ਕੇ ਹੁਣ ਸਾਫ਼ ਹੋ ਗਈ ਹੈ ਕਿ ਅੱਜ ਸਵੇਰੇ ਉਹਨਾਂ ਦੇ ਨਾਲ ਇਹ ਹਾਦਸਾ ਵਾਪਰਿਆ ਸੀਗਾ ਤੇ 1:45 ਤੇ ਪਹਿਲੇ ਉਹਨਾਂ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ। ਉਹਨਾਂ ਦੇ ਸਪਾਈਨ 'ਚ ਇੰਜਰੀ ਹੋਈ, ਉਹਨਾਂ ਦੇ ਹੈੱਡ 'ਤੇ ਬਹੁਤ ਗੰਭੀਰ ਸੱਟਾਂ ਲੱਗੀਆਂ, ਹੈੱਡ ਇੰਜਰੀ ਉਹਨਾਂ ਦੇ, ਬ੍ਰੇਨ ਇੰਜਰੀ ਹੋਈ ਉਹਨਾਂ ਦੇ। ਤੇ ਉਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪਤਾਲ 'ਚ ਜਦੋਂ ਲੈ ਕੇ ਗਏ ਤਾਂ ਉੱਥੇ ਉਹਨਾਂ ਨੂੰ ਦਿਲ ਦਾ ਦੌਰਾ ਵੀ ਪਿਆ ਤੇ ਉਸ ਤੋਂ ਬਾਅਦ ਹੀ ਉਹਨਾਂ ਨੂੰ Fortis ਹਸਪਤਾਲ ਮੋਹਾਲੀ 'ਚ ਰੈਫਰ ਕੀਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ Fortis ਹਸਪਤਾਲ ਮੋਹਾਲੀ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਹ ਹਜੇ ਵੀ ਜ਼ੇਰੇ ਇਲਾਜ ਨੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ। ਲੇਕਿਨ ਇਹ ਬੇਹੱਦ ਮੰਦਭਾਗੀ ਤੇ ਦੁਖਦ ਖਬਰ ਜੋ ਹੈ rajvir jawanda ਦੇ ਫੈਨਸ ਲਈ ਹੈਗੀ, ਕਿਉਂਕਿ ਇੱਕ ਵੱਡੇ ਨਾਂ ਹੈ ਪੰਜਾਬੀ ਇੰਡਸਟਰੀ ਦਾ rajvir jawanda ਤੇ ਉਹ ਹਜੇ ਵੀ ਬੇਹੱਦ ਉਹਨਾਂ ਦੀ ਜਿਹੜੀ ਹਾਲਤ ਹੈ ਗੰਭੀਰ ਬਣੀ ਹੋਈ ਹੈ ਤੇ ਲਗਾਤਾਰ ਉਹਨਾਂ ਦੇ ਫੈਨਸ ਤੇ ਪੰਜਾਬੀ ਇੰਡਸਟਰੀ 'ਚ ਸਾਰੇ ਸਿੰਗਰ ਤੇ ਲੋਕ ਉਹਨਾਂ ਲਈ ਹੀ ਪ੍ਰੇ ਕਰ ਰਹੇ ਨੇ ਕਿ ਜਲਦ ਤੋਂ ਜਲਦ ਉਹਨਾਂ ਦੀ ਸਿਹਤ ਦੀ ਕਾਮਨਾ ਕਰ ਰਹੇ ਨੇ ਕਿ ਉਹਨਾਂ ਦੀ ਸਿਹਤ ਠੀਕ ਹੋ ਜਾਵੇ। ਤੇ ਇਸ ਵਿਚਕਾਰ ਹੀ ਇਹ ਵੱਡੀ ਰਿਪੋਰਟ ਜਿਹੜੀ ਹੈਗੀ ਆ rajvir jawanda ਦੀ ਸਿਹਤ ਨੂੰ ਲੈ ਕੇ Fortis ਹਸਪਤਾਲ ਤੋਂ ਸਾਹਮਣੇ ਆਈ ਹੈ।